ਭਾਜੀ ਇਦਾਂ ਦੇ ਬ੍ਰਾਂਡਡ ਸੂਟ, ਬ੍ਰਾਂਡਡ ਦੁਪੱਟੇ ਜਿਹੜੇ ਪੰਜ ਪੰਜ ਛੇ ਛੇ ਹਜ਼ਾਰ ਤੋਂ how much ਕਰਕੇ ਤਿਆਰ ਹੁੰਦੇ ਆ ਨਾ ਵੱਡੇ ਵੀਰ, ਐਦਾਂ ਦੇ ਕਲਰ। ਆਏ ਹਾਏ ਹਾਏ, ਇਹ ਵੀਡੀਓ ਅੱਜ ਦੀ ਇਸ ਜਲੰਧਰ ਸ਼ਹਿਰ ਦੀ ਰਿਕਾਰਡ ਤੋੜ ਵੀਡੀਓ ਹੋਏਗੀ, ਕਿਉਂਕਿ ਆਪਾਂ ਲਾਂਚ ਕਰ ਰਹੇ ਹਾਂ ਆਪਣਾ ਬ੍ਰਾਂਡ, ਬਾਬੇ ਦੀ ਹੱਟੀ ਦਾ ਆਪਣਾ ਬ੍ਰਾਂਡ। ਭਾਜੀ ਪੱਚੀ ਸੌ ਰੁਪਏ ਦਾ ਸੂਟ ਦਾਂਗਾ। ਇਹ ਫੋਟੋ ਨਾ ਪਚਵੰਜਾ ਸੌ ਦਾ, ਮੈਂ ਸਿਰਫ ਕਹਿੰਦਾ ਇਹਨੂੰ ਚੱਕ ਕੇ ਪਰੇ ਕਰ ਦੋ, ਸੂਟ ਸਤਾਰਾਂ ਸੌ ਦਾ, ਦੱਸੋ ਕਿੱਧਰ ਜਾਣਾ।
ਆਹਾ ਸੂਟ ਸਤਾਰਾਂ ਸੌ ਦਾ।
ਚੈਲੰਜ ਹੈ ਚੈਲੰਜ। ਰੈੱਡ ਕਲਰ ਕਰਵਾ ਚੌਥ ਸਪੈਸ਼ਲ ਪੀਸ ਦੀ ਲੁੱਕ ਦੇਖ ਲੈ, ਸਲਵਾਰ ਦੇ ਪੌਂਚੇ ਕੱਢੇ ਹੋਏ, ਕੰਮ ਦੇਖ ਲੈ ਕੀਤਾ ਹੋਇਆ, ਦੁਪੱਟਾ ਨਾਲ
ਡਿਜ਼ਾਈਨ ਵੱਖੋ ਵੱਖਰੇ।
ਮਤਲਬ ਕਿੰਨੇ ਦਾ ਲਵਾਂ? ਪੰਜ ਹਜ਼ਾਰ ਦਾ, ਚਾਰ ਹਜ਼ਾਰ ਦਾ, ਤਿੰਨ ਹਜ਼ਾਰ ਦਾ।
ਪੈਂਤੀ ਸੌ ਦਾ ਦੇ ਦਿਓ ਬਾਬੇ।
ਆ ਚੱਕੋ ਸੋਲਾਂ ਸੌ ਦਾ ਲੈ ਜਾਓ। ਐਦਾਂ ਦਾ ਪੀਸ ਬਾਜ਼ਾਰ 'ਚ ਪੰਤਾਲੀ ਸੌ ਤੋਂ ਸਟਾਰਟ ਹੁੰਦਾ, ਪਿਓਰ ਨੈਚੁਰਲ ਕਲਰ ਦੀ ਸਵਾਲ ਆ। ਭਾਜੀ ਮੈਂ ਉੱਨੀ ਸੌ ਰੁਪਏ ਦਾ ਸੂਟ ਦਾਂਗਾ, ਐਦਾਂ ਦੇ ਰੰਗ ਦਾਂਗਾ ਤੇ ਰੇਟਾਂ ਦੇ ਉਹ ਧਮਾਕੇ ਦਾਂਗਾ ਵੀ ਚੰਗੇ ਚੰਗੇ ਦੁਕਾਨਦਾਰ ਸੋਚਾਂ ਪੈਣਗੇ ਵੀ। ਇਹ ਪਿਓਰ ਬਰਬਰੀ ਹੈ, ਇਹ ਚਾਰ ਹਜ਼ਾਰ ਤੋਂ ਸ਼ੁਰੂ ਹੁੰਦਾ ਹੋਲਸੇਲਰਾਂ ਕੋਲ।
ਹਾਂਜੀ।
ਆ ਲੋ ਅਠਾਈ ਸੌ ਰੁਪਏ ਚ ਦਾਂਗਾ। ਮੇਰੀਆਂ ਭੈਣਾਂ ਵਾਸਤੇ ਸਪੈਸ਼ਲ ਰੇਟ ਕਰਤਾ ਮੈਂ, ਨਾ ਸੱਤ ਹਜ਼ਾਰ ਨਾ ਪੰਜ ਹਜ਼ਾਰ, ਪੰਤਾਲੀ ਸੌ ਤੂੰ ਗਿਆ, ਮੈਂ ਕਿਹੜਾ ਰਿਟੇਲਰ ਨਾ ਚੱਕੋ ਤਿੰਨ ਹਜ਼ਾਰ ਦਾ।
ਹਾਂ।
ਇਹੀ ਸੂਟ ਬਾਜ਼ਾਰ 'ਚ ਛੇ ਹਜ਼ਾਰ ਦਾ, ਇਹੀ ਪੰਜ ਹਜ਼ਾਰ ਦਾ। ਇਹ ਸਸਤਾ ਸੂਟ ਹੈ, ਸਸਤਾ ਮਤਲਬ ਹੋਲਸੇਲ, ਇਹਨੂੰ ਕਹਿੰਦੇ ਹੋਲਸੇਲ। ਆ ਲੋ ਸਤਾਈ ਸੌ ਰੁਪਏ ਦਾ,
ਸਤਾਈ ਸੌ ਰੁਪਏ ਦਾ।
ਇਹੀ ਅੱਠ ਹਜ਼ਾਰ, ਇਹੀ ਨੌ ਹਜ਼ਾਰ ਹੈਂਗਰਾਂ ਤੇ ਟੰਗ ਕੇ ਸ਼ੋਰੂਮਾਂ 'ਚ ਡੰਮੀਆਂ ਤੇ ਲੱਗ ਕੇ।
ਡੰਮੀਆਂ ਤੇ ਲਾ ਕੇ।
ਆ ਲੋ ਸੈਂਤੀ ਸੌ ਰੁਪਏ ਦਾ ਸੂਟ। ਆ ਪੀਸ ਦੇਖ ਲਓ, ਕੰਮ ਦੇਖ ਲਓ, ਫੋਟੋ ਖਿੱਚ ਲਓ, ਹੈਂਡ ਵਰਕ ਦੇਖ ਲਓ।
ਹਾਂਜੀ।
ਠੀਕ ਹੈ ਜੀ। ਮੈਂ ਵੀਰੇ ਇਹ ਸੂਟ ਪੈਂਤੀ ਸੌ ਦਾ ਦਾਂਗਾ, ਜਾਂ ਮੈਨੂੰ ਦੇ ਜਾਓ ਜਾਂ ਮੇਰੇ ਤੋਂ ਲੈ ਜਾਓ।
ਜਿਹਨੇ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਲੈਣਾ, ਤੁਸੀਂ ਲੱਖ ਰੁਪਏ ਦਾ ਕੱਪੜਾ ਲੈਣਾ ਜੇ ਬਾਜ਼ਾਰ 'ਚ ਜਾ ਕੇ, ਇੱਥੇ ਇੱਕ ਲੱਖ ਵਾਲਾ ਕੱਪੜਾ ਤਾਂ ਤੀਹ ਪੈਂਤੀ ਹਜ਼ਾਰ 'ਚ, ਦੋ ਲੱਖ ਵਾਲਾ ਕੱਪੜਾ ਸੱਤਰ ਅੱਸੀ ਹਜ਼ਾਰ,
ਆਹ ਦੇਖੋ ਪਿਓਰ, ਆ ਪਹਿਲਾਂ ਬਾਰਡਰ ਦੇਖੋ।
ਪੰਤਾਲੀ ਸੌ 'ਚ, ਪੰਜ ਦਸ ਦਸ ਹਜ਼ਾਰ,
ਆ ਭਾਜੀ ਮੈਂ ਤੁਹਾਨੂੰ ਪ੍ਰੀਮੀਅਮ ਕੁਆਲਿਟੀ ਦੇ ਨਾਲ ਪੀਸ ਦਿਖਾਉਣ ਜਾ ਰਿਹਾ, ਕੱਲਾ ਕੱਲਾ ਪੀਸ ਭਾਜੀ ਇਹ ਤੋਹਫੇ ਹੋਣਗੇ। ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖਣਾ, ਮਤਲਬ ਇਹ ਬ੍ਰਾਂਡ ਦਿਖਾ ਰਿਹਾ ਮੈਂ ਜੋ ਲਾਂਚ ਹੋਣੇ ਆ ਅਗਲੇ ਡੇਢ ਮਹੀਨੇ 'ਚ ਬਾਜ਼ਾਰਾਂ 'ਚ। ਆਪਾਂ ਆਪਣੀ ਮੈਨੂਫੈਕਚਰਿੰਗ ਕਰਦੇ ਆ, ਠੀਕ ਆ ਜੀ। ਆਹ ਦੇਖੋ ਬਰਬਰੀ ਦਾ ਸੂਟ, ਆਹ ਦੇਖੋ ਪਿਓਰ ਬਨਾਰਸੀ ਬ੍ਰਾਂਡਡ ਦੁਪੱਟਾ। ਇੱਕ ਗੱਲ ਇੱਥੇ, ਦੂਜੀ ਗੱਲ ਇੱਥੇ ਵੀ ਐਦਾਂ ਦੇ ਕਲਰ। ਇਹ ਭਾਜੀ ਬ੍ਰਾਂਡ ਦੇ ਰਹੇ ਆ ਬਰਬਰੀ ਹੈਂਡ ਵਰਕ ਨਾਲ। ਆ ਲਓ ਭਾਜੀ ਤੇਈ ਸੌ ਰੁਪਏ ਦਾ ਸੂਟ
ਤੇਈ ਸੌ ਰੁਪਏ ਦਾ ਬਰਬਰੀ ਬ੍ਰਾਂਡ ਦਾ ਸੂਟ ਦੇਵਾਂਗੇ।
ਓਰੀਜਨਲ ਭਾਜੀ, ਓਰੀਜਨਲ ਔਰ ਨੈਚੁਰਲ ਕਰੇਪ ਦੀ ਸਲਵਾਰ ਹੋਊਗੀ ਤਿੰਨ ਮੀਟਰ ਨਾਪ ਕੇ।
ਇਹ ਮੇਰੀਆਂ ਭੈਣਾਂ ਲਈ ਸਪੈਸ਼ਲ ਮੈਂ ਚੀਜ਼ਾਂ ਲੈ ਕੇ ਆਇਆ ਵੀ ਤੁਸੀਂ ਇੱਕ ਇੱਕ ਸੂਟ ਅੱਜ ਦੇਖੋ। ਆ ਲੋ ਪਿਓਰ ਬਰਬਰੀ ਦੇ ਸੂਟ, ਆ ਕੰਮ ਦੇਖੋ ਕੀਤੇ ਹੋਏ।
ਹਾਂਜੀ,
ਆ ਵੀਰੇ ਨੇੜੇ ਕਰਕੇ ਦਿਖਾ, ਪਰਲ ਵਰਕ ਦਾ ਕੰਮ, ਤਿੱਲੇ ਦਾ ਕੰਮ, ਨੋਟਸ ਦਾ ਕੰਮ, ਦਰਦੋਜ਼ੀ ਦਾ ਕੰਮ। ਭਾਜੀ ਇਦਾਂ ਦੇ ਬ੍ਰਾਂਡਡ ਸੂਟ, ਬ੍ਰਾਂਡਡ ਦੁਪੱਟੇ ਜਿਹੜੇ ਪੰਜ ਪੰਜ ਛੇ ਛੇ ਹਜ਼ਾਰ ਤੋਂ how much ਕਰਕੇ ਤਿਆਰ ਹੁੰਦੇ ਆ ਨਾ ਵੱਡੇ ਵੀਰ, ਐਦਾਂ ਦੇ ਕਲਰ ਭਾਜੀ ਪੱਚੀ ਸੌ ਰੁਪਏ ਦਾ ਸੂਟ ਦਾਂਗਾ, ਦੇਖ ਲਓ।
ਆਹ ਵਾਲੇ
ਮੈਂ ਕਿਹਾ ਰੇਟਾਂ ਨੇ ਨਾ ਚੀਕਾਂ ਖੜਾ ਦੇਣੀਆਂ ਬਾਜ਼ਾਰ ਦਾ। ਆਹ ਦੇਖੋ ਪਰਲ ਵਰਕ ਦਾ ਕੰਮ ਭਾਜੀ, ਸੌਦਾ ਹੋਊਗਾ ਇੱਕ ਨੰਬਰ ਕੁਆਲਿਟੀ ਦੇ ਨਾਲ। ਓਏ ਹੋਏ ਹੋਏ, ਐਦਾਂ ਦੇ ਬ੍ਰਾਂਡ, ਐਦਾਂ ਦੇ ਕਲਰ ਭਾਜੀ। ਆ ਇੱਕ ਇੱਕ ਕਲਰ ਮੈਂ ਕਹਿੰਦਾ ਸੂਟ ਦੇਖੋ ਤੁਸੀਂ ਜਲਵੇ। ਆਹ ਦੇਖੋ ਪੀਸ ਕਿੱਦਾਂ ਦੀ ਆਈਟਮ ਲੱਗ ਰਹੀ ਭਾਜੀ, ਦੇਖੋ। ਮੈਂ ਕਹਿੰਦਾ ਵਿਆਹ ਸ਼ਾਦੀਆਂ ਲਈ ਕੱਪੜਾ ਲੈਣਾ, ਕਰਵਾ ਚੌਥ ਸਪੈਸ਼ਲ ਸੂਟ ਲੈਣੇ ਆ, ਉਹ ਬ੍ਰਾਂਡ ਲੈਣੇ ਬ੍ਰਾਂਡ, ਬਾਬੇ ਦੀ ਹੱਟੀ ਤੇ ਆ ਜਾਓ। ਇਹ ਲਓ ਤੇਈ ਸੌ ਰੁਪਈਏ। ਆ ਦੇਖੋ ਨਾ ਪਿਓਰ ਬਰਬਰੀ ਦਾ ਸੂਟ, ਆ ਚੀਜ਼ਾਂ ਦੇਖੋ ਬਣੀ ਹੋਈਆਂ, ਆ ਕੰਮ ਕੀਤਾ ਭਾਜੀ ਉੱਪਰ ਪੈਚ ਲਾ ਕੇ, ਆਪ ਬੋਲਦਾ।
ਆਪ ਬੋਲਦਾ, ਆਪ ਕੰਮ ਤਾਂ।
ਮੈਂ ਕਹਿੰਦਾ ਇਹ ਨਹੀਂ ਬੋਲਦਾ, ਇਹਦਾ ਦੁਪੱਟਾ ਬੋਲਦਾ।
ਹਾਂ
ਐਦਾਂ ਦੀਆਂ ਚੀਜ਼ਾਂ ਭਾਜੀ ਸ਼ੋਰੂਮਾਂ ਚਲੇ ਜਾਓ, ਪੈਂਤੀ ਸੌ ਤੋਂ ਘੱਟ ਕੋਈ ਗੱਲ ਨਹੀਂ ਕਰਦਾ। ਆਹ ਭਾਜੀ ਤੁਸੀਂ ਸੂਟ ਬੋਲਦਾ ਹੁਣ ਡਿਜ਼ਾਈਨ ਬੋਲਦਾ, ਕਿਉਂਕਿ ਮੈਂ ਕਰਨਾ ਆਪਣੀਆਂ ਭੈਣਾਂ ਦਾ ਵੱਡਾ ਫਾਇਦਾ। ਐਦਾਂ ਦੀਆਂ ਚੀਜ਼ਾਂ ਆਹ ਦੇਖ ਲਓ ਪੀਸ, ਇੱਕ ਇੱਕ ਧਮਾਕੇਦਾਰ ਸੂਟ, ਇੱਕ ਇੱਕ ਸੂਟ ਨਾਲ ਐਦਾਂ ਦਾ ਜਲਵਾ ਭਾਜੀ।
ਹੂੰ ਹਾਂ
ਆਹ ਪੀਸ ਮੈਂ ਦੋ ਹਜ਼ਾਰ ਰੁਪਏ ਦਾ ਦਾਂਗਾ, ਚੈਲੰਜ ਆ। ਇਹ ਨੇ ਬ੍ਰਾਂਡ ਭਾਜੀ ਡਿਜੀਟਲ ਪਿਓਰ, ਉੱਪਰ ਵਰਕ ਦੇਖੋ ਤੁਸੀਂ ਨੇੜੇ ਕਰਕੇ ਵੀਰੇ, ਨੇੜੇ ਕਰਕੇ ਕੰਮ ਦਿਖਾ ਜਰਾ। ਆਹ ਦੇਖੋ ਦੁਪੱਟੇ, ਆਹ ਦੇਖੋ ਚੀਜ਼ਾਂ, ਕਲਰ ਕਿੰਨੇ ਚਾਹੀਦੇ ਆ। ਆ ਤੁਹਾਡੇ ਸਾਹਮਣੇ ਦੇਖੋ, ਲਾਈਨ ਲਾ ਦੂੰ ਕਲਰਾਂ ਦੀ। ਆ ਲਓ ਤਿੰਨ ਹਜ਼ਾਰ ਰੁਪਏ ਸੂਟ ਲੈ ਜਾਓ। ਐਦਾਂ ਦਾ ਪੀਸ ਬਾਜ਼ਾਰ 'ਚ ਪੰਤਾਲੀ ਸੌ ਤੋਂ ਸਟਾਰਟ ਹੁੰਦਾ, ਪਿਓਰ ਨੈਚੁਰਲ ਕਲਰ ਦੀ ਸਵਾਲ ਆ ਭਾਜੀ। ਮੈਂ ਉੱਨੀ ਸੌ ਰੁਪਏ ਦਾ ਸੂਟ ਦਾਂਗਾ, ਐਦਾਂ ਦੇ ਰੰਗ ਦਾਂਗਾ, ਪਿਓਰ ਓਰੀਜਨਲ ਸਲਵਾਰ ਤਿੰਨ ਮੀਟਰ ਕਰੇਬ ਦੀ। ਮੇਰੀਆਂ ਭੈਣਾਂ ਵਾਸਤੇ ਕਰਵਾ ਚੌਥ ਸਪੈਸ਼ਲ ਧਮਾਕਾ। ਆ ਪੀਸ ਦੇਖ ਲੈ, ਓਰੀਜਨਲ ਦਾਂਗਾ ਚੈਲੰਜ ਦੇ ਨਾਲ, ਰੰਗ ਦਾਂਗਾ ਤੋਹਫੇ, ਕਲਰ ਦਾਂਗਾ ਇੱਕ ਤੋਂ ਇੱਕ, ਚੀਜ਼ ਦਾਂਗਾ ਨੇਰੀ। ਮੇਰੀਆਂ ਭੈਣਾਂ ਦਾ ਸਪੈਸ਼ਲ ਪੀਸ ਅਠੱਤੀ ਸੌ ਰੁਪਏ ਦਾ ਸੂਟ ਦਾਂਗਾ, pure natural crepe digital hand work ਦੇ ਨਾਲ। ਭਾਜੀ ਤੋਹਫਾ ਦਿਖਾਉਣ ਜਾ ਰਿਹਾ, ਤੋਹਫਾ। ਆ ਦੁਪੱਟਾ ਦੇਖ ਲਓ, ਪਚਾਸੀ ਸੌ ਨੌ ਹਜ਼ਾਰ ਹੈ, ਅਠੱਤੀ ਸੌ ਰੁਪਏ ਦਾ ਦਊਂਗਾ, ਚੈਲੰਜ ਹੈ।
ਹੈਗਾ।
ਹੋਲਸੇਲ ਕਰਦਾ ਮੈਂ, ਆਪਣਾ ਮਾਲ ਤਿਆਰ ਕਰਾਨਾ, ਪਰ ਬਾਬੇ ਦੀ ਹੱਟੀ ਦਾ ਆਪਣਾ ਬ੍ਰਾਂਡ ਆ ਰਿਹਾ।
ਇਹ ਪਚਾਸੀ ਪਚਾਸੀ ਥੋੜੇ ਅਠੱਤੀ ਸੌ ਦੇ ਵਿੱਚ।
ਆ ਦੇਖ ਲਓ ਪੀਸ ਤੁਹਾਡੇ ਅੱਗੇ, ਰੰਗ ਦੇਖ ਲਓ। ਆਹ ਦੇਖੋ ਪੀਸ ਭਾਜੀ, ਜਰਾ ਬਾਰਡਰ ਦਿਖਾਓ ਜਰਾ ਬਾਰਡਰ।
ਆਹ ਦੇਖੋ, ਐਨ ਆਰ ਆਈ ਕੁੜੀਆਂ ਪਸੰਦ ਬਹੁਤ ਕਰਦੀਆਂ, ਸ਼ਹਿਰਾਂ ਵਾਲੀਆਂ ਕੁੜੀਆਂ, ਪੜ੍ਹੀਆਂ ਲਿਖੀਆਂ ਕੁੜੀਆਂ। ਮੈਂ ਕਿਹਾ ਹਰ ਕਿਸੇ ਦੇ ਵੱਡੇ ਫਾਇਦੇ ਕਰਦੇ ਨੇ, ਹਰ ਕਿਸੇ ਦੇ।
ਭਾਜੀ ਹੁਣ ਰੇਟ ਮੈਂ ਉਹ ਦਾਂਗਾ, ਤੁਸੀਂ ਕਹੋਗੇ ਆਹ ਕੀ ਕਰਤਾ, ਇਹ ਤਾਂ ਪੱਲੋਂ ਪਾ ਰਿਹਾ। ਪੱਲੋਂ ਨਹੀਂ ਪਾ ਰਿਹਾ, ਕਲਕੱਤੇ ਤੋਂ ਡਾਇਰੈਕਟ ਤਿਆਰ ਕਰਾ ਰਿਹਾ। ਆਹ ਲਓ ਪੀਸ, ਮੇਰਾ ਚੈਲੰਜ ਪੰਜ ਹਜ਼ਾਰ ਦਾ, ਆ ਲੋ ਅਠਾਈ ਸੌ ਰੁਪਏ ਦਾ ਸੂਟ ਲੈ ਜਾਓ। ਆਹ ਸੂਟ ਆ ਦੁਪੱਟਾ, ਮੈਂ ਕਹਿੰਦਾ ਕਿਸੇ ਕੋਲ ਵੀ ਚਲੇ ਜਾਣਾ, ਹੋਲਸੇਲਰ ਨੇ ਸੈੱਟ ਤੋੜ ਕੇ ਦੇਣਾ ਕੋਈ ਨਹੀਂ, ਤੁਹਾਡਾ ਟੇਲਰ ਨੇ ਸੱਤਰ ਪਰਸੈਂਟ ਉੱਤੇ ਲਾ ਕੇ ਦੇਣਾ ਆ। ਕਿੱਧਰ ਜਾਓਗੇ? ਬਾਬੇ ਰੇਟ ਤੇ ਆਓ। ਆ ਲੋ ਰੰਗ ਦੇਖੋ,
ਇੱਕ ਇੱਕ ਵੀ ਦੇ ਦੂੰਗੇ, ਦੋ ਦੋ ਵੀ ਦੇ ਦੂੰਗੇ।
ਦੋ ਦੋ ਵੀ ਦੇ ਦਾਂਗਾ। ਇਹੀ ਸੂਟ ਬਾਜ਼ਾਰ 'ਚ ਛੇ ਹਜ਼ਾਰ ਦਾ, ਇਹੀ ਪੰਜ ਹਜ਼ਾਰ ਦਾ। ਇਹ ਸਸਤਾ ਸੂਟ ਹੈ, ਸਸਤਾ ਮਤਲਬ ਹੋਲਸੇਲ, ਇਹਨੂੰ ਕਹਿੰਦੇ ਹੋਲਸੇਲ। ਆ ਲੋ ਸਤਾਈ ਸੌ ਰੁਪਏ ਦਾ
ਸਤਾਈ ਸੌ ਰੁਪਏ ਦਾ।
ਸੂਟ ਦੀ ਲੁੱਕ ਦੇਖ, ਰੈੱਡ ਕਲਰ ਕਰਵਾ ਚੌਥ ਸਪੈਸ਼ਲ ਪੀਸ ਦੀ ਲੁੱਕ ਦੇਖ ਲੈ, ਸਲਵਾਰ ਦੇ ਪੌਂਚੇ ਕੱਢੇ ਹੋਏ, ਕੰਮ ਦੇਖ ਲੈ ਕੀਤਾ ਹੋਇਆ, ਦੁਪੱਟਾ ਨਾਲ ਕੀ ਦੁਪੱਟਾ ਨਾਲ ਲੁੱਕ ਹਾਈ ਕਲਾਸ, ਰੰਗ ਰੈੱਡ ਹੀ ਹੋਣਾ ਹੀ।
ਹਾਂਜੀ,
ਆ ਲੋ, ਆ ਵੀ ਲੋ, ਮਤਲਬ ਕਿੰਨੇ ਦਾ ਲਵਾਂ?
ਡਿਜ਼ਾਈਨ ਵੱਖੋ ਵੱਖਰੇ।
ਪੰਜ ਹਜ਼ਾਰ ਦਾ, ਚਾਰ ਹਜ਼ਾਰ ਦਾ, ਤਿੰਨ ਹਜ਼ਾਰ ਦਾ।
ਪੈਂਤੀ ਸੌ ਦਾ ਦੇ ਦਿਓ ਬਾਬੇ।
ਆ ਚੱਕੋ ਸੋਲਾਂ ਸੌ ਦਾ ਲੈ ਜਾਓ। ਆ ਸੂਟ ਦੇਖੋ ਤਾਂ, ਆਏ ਹਾਏ ਹਾਏ ਹਾਏ, ਮੈਂ ਕਹਿੰਦਾ ਐਦਾਂ ਦੀਆਂ ਚੀਜ਼ਾਂ ਹੈਂਡ ਵਰਕ ਵਾਲੀਆਂ
ਸੂਟ ਦਾ ਆਪ ਬੋਲਦਾ।
ਵੀ ਮੈਂ ਹੈਗਾ ਬਾਬੇ ਦੀ ਹੱਟੀ ਤੇ ਸਸਤਾ। ਆ ਲੋ ਪੈਂਤੀ ਸੌ ਰੁਪਏ ਦਾਂਗਾ। ਆ ਪੀਸ ਦਿਖਾਉਣ ਲੱਗਾ, ਇਹਨੂੰ ਕਹਿੰਦੇ ਬ੍ਰਾਂਡ। ਬ੍ਰਾਂਡ ਦਾ ਮਤਲਬ ਬ੍ਰਾਂਡ। ਆ ਕੰਮ ਦੇਖ ਵੀਰੇ, ਆ ਚੀਜ਼ ਦੇਖ ਬਣੀ ਹੋਈ, ਮੈਂ ਕਹਿੰਦਾ ਗਲੇ ਦੇ ਕੰਮ ਦੇਖੋ ਨਾ, ਪਚਵੰਜਾ ਸੌ ਨਾ ਛੇ ਹਜ਼ਾਰ। ਆ ਲੋ ਪੈਂਤੀ ਸੌ ਰੁਪਏ ਲੈ ਜਾਓ। ਸੌਦਾ ਦੇਖੋ ਭਾਜੀ, ਆ ਜਿਹੜਾ ਦੁਪੱਟਾ ਦੇਖਣਾ, ਕਹਿਰ ਦਾ ਦੁਪੱਟੇ ਤੇ ਪਾਤਾ ਹੀ।
ਹਾਂਜੀ,
ਆਹ ਦੇਖੋ ਦੁਪੱਟਾ, ਮੋਤੀ ਲੱਗੇ ਦੁਪੱਟੇ ਦੇ, ਕੰਮ ਦੇਖੋ ਕੀਤਾ ਹੋਇਆ
ਤੇ ਰੰਗ ਵੀ ਉੱਤੋਂ ਦੇਖੋ, ਆਹ ਦੇਖੋ ਰੰਗ ਕਿੰਨੇ ਪਿਆਰੇ ਪਿਆਰੇ ਡਿਜ਼ਾਈਨ।
ਹੈ। ਤੇ ਮੈਂ ਕਹਿੰਦਾ ਰੇਟ ਦੇਖੋ ਤੁਸੀਂ, ਇਕੱਤੀ ਸੌ ਰੁਪਏ ਦਾ ਸ਼ਗਨ
ਅੱਛਾ, ਇਕੱਤੀ ਸੌ ਰੁਪਏ ਦਾ ਸੂਟ ਇਹ।
ਆਪਾਂ ਦੇਣੇ ਆ। ਆਹ ਸੂਟ ਦੀ ਸਲਵਾਰ ਤੇ ਕੰਮ ਦੇਖੋ ਕੀਤਾ ਹੋਇਆ। ਆਹ ਦੇਖੋ ਭਾਜੀ ਸ਼ਰਟ, ਇਹ ਆਹ ਲੋ ਕਹਿੰਦੇ ਸ਼ਰਟ ਹੈਂਡ ਵਰਕ ਨਾਲ, ਬਾਜੂ ਦਿਖਾ ਵੀਰੇ।
ਆਹ ਦੇਖੋ ਬਾਜੂ ਦੇ ਵੀ ਦੇਖੋ ਕਿੰਨਾ ਪਿਆਰਾ ਵਰਕ ਹੈ।
ਆਹ ਦੇਖੋ ਦੁਪੱਟਾ ਨਾਲ, ਹੈ ਕਿ ਨਹੀਂ ਇਹ ਗੱਲਬਾਤ?
ਮੈਂ ਕਿਹਾ ਸੁਪਰ।
ਹੁਣ ਆਹ ਸੂਟ ਤੇ ਇਹ ਫੋਟੋ ਨਾ ਪਚਵੰਜਾ ਸੌ ਦਾ, ਮੈਂ ਸਿਰਫ ਕਹਿੰਦਾ ਇਹਨੂੰ ਚੱਕ ਕੇ ਪਰੇ ਕਰ ਦੋ, ਸੂਟ ਸਤਾਰਾਂ ਸੌ ਦਾ, ਦੱਸੋ ਕਿੱਧਰ ਜਾਣਾ?
ਆਹ ਸੂਟ ਸਤਾਰਾਂ ਸੌ ਦਾ।
ਚੈਲੰਜ ਹੈ, ਚੈਲੰਜ ਭਾਜੀ। ਆ ਪੀਸ ਦੇਖ ਲਓ, ਲੁੱਕ ਦੇਖ ਲਓ ਬਣੀ ਹੋਈ।
ਹਾਂਜੀ,
ਇਹ ਚੈਲੰਜ ਹੈ, ਜਲਵੇ ਹੈ ਜਲਵੇ ਸੂਟਾਂ ਦੇ। ਇਹ ਪਾਰਟੀ ਵੇਅਰ ਆਰਟੀਕਲ ਨੇ।
ਹੂੰ
ਇਹਨੂੰ ਕਹਿੰਦੇ ਦੁਪੱਟਾ, ਉਹ ਵੀ ਔਰਗੈਂਜ਼ਾ ਹੈਂਡ ਵਰਕ ਨਾਲ ਆ। ਦੇਖੋ ਪੀਸ ਵੀਰੇ, ਹੁਣ ਮੈਂ ਰੰਗ ਦਾਂਗਾ ਨਾ, ਰੂਹ ਖੁਸ਼ ਹੋ ਜਾਏਗੀ। ਆਏ ਓਏ ਸੱਚੀ ਕਹਿੰਦਾ, ਓਏ ਹੋਏ ਨਿਕਲਦਾ ਮੂੰਹ ਚੋਂ, ਕੋਈ ਗੱਲ ਹੈ ਤਾਂ ਨਿਕਲਦਾ, ਕਿਉਂਕਿ ਸੂਟ ਚਾਰ ਹਜ਼ਾਰ ਦਾ ਆਪਾਂ ਉੱਨੀ ਸੌ ਦਾ ਦੇਣਾ। ਆ ਪਿਓਰ ਕਰੇਬ ਆ, ਪਿਓਰ ਕਰੇਬ ਤਿੰਨ ਮੀਟਰ। ਇਹ ਗੱਲਾਂ ਵਾਲੀ ਪਿਓਰ ਕਰੇਬ ਨਹੀਂ, ਓਰੀਜਨਲ ਪਿਓਰ ਕਰੇਬ ਹੈ, ਠੀਕ ਹੈ। ਇਹ ਬ੍ਰਾਂਡ ਦਾ ਮਾਲ ਆ, ਬ੍ਰਾਂਡ।
ਡਿਜ਼ਾਈਨ ਵੀ ਨਵੇਂ,
ਮੈਂ ਕਿਹਾ ਤੋਹਫੇ। ਆ ਦੇਖੋ ਪੀਸ, ਕੰਮ ਦਿਖਾ ਨੇੜੇ ਕਰਕੇ ਜਰਾ।
ਰੰਗ ਵੀ ਨਵੇਂ।
ਲਿਆ।
ਆਹ ਦੇਖੋ ਦੁਪੱਟਾ, ਆਏ ਹਾਏ ਹਾਏ ਹਾਏ।
ਦੇ ਦਈਏ ਪੈਂਹਠ ਸੌ ਚ।
ਉਹ ਮੈਂ ਕਿਹਾ ਕਿਹੜੀਆਂ ਗੱਲਾਂ ਕਰਦਾ, ਰਿਟੇਲਰ ਦੀ ਦੁਕਾਨ ਤੇ ਆ, ਹੋਲਸੇਲਰ। ਆਹ ਚੱਕੋ ਹੋਲਸੇਲਰ, ਅਠੱਤੀ ਸੌ ਰੁਪਏ ਦਾ ਚੈਲੰਜ ਹੈ।
ਹਾਂ, ਇਹ
ਹਾਂ, ਆ ਪੀਸ ਦੇਖੋ, ਕੰਮ ਕੀਤਾ ਹੋਇਆ, ਹੈਂਡ ਵਰਕ ਆ ਯਾਰ ਇਹ। ਆ ਮੇਰੀਆਂ ਭੈਣਾਂ ਲਈ ਸਪੈਸ਼ਲ ਪੀਸ ਆ, ਮੇਰੀਆਂ ਭੈਣਾਂ ਲਈ। ਆ ਵੀਰੇ ਇੱਧਰ ਦੇਖ,
ਵਿਆਹਾਂ ਸ਼ਾਦੀਆਂ ਦੀ ਵੀ ਤਿਆਰੀ ਤੇ ਕਰਵਾ ਚੌਥ ਦੀ ਵੀ ਤਿਆਰੀ।
ਮੈਂ ਕਿਹਾ ਚੀਜ਼ਾਂ ਰੇਟ ਇਹੀ ਅੱਠ ਹਜ਼ਾਰ, ਇਹੀ ਨੌ ਹਜ਼ਾਰ।
ਹਾਂ
ਉਹ ਬਾਬੇ ਦੇ ਹੱਟੀ ਤੇ ਆਓ, ਤੁਹਾਡਾ ਭਰਾ ਬੈਠਾ ਤੁਹਾਡੀ ਸੇਵਾ ਲਈ, ਪੈਸੇ ਪੂਸੇ ਹੀ ਨਹੀਂ ਕਮਾਉਣੇ।
ਆਪਾਂ
ਅਠੱਤੀ ਸੌ ਰੁਪਏ ਦਾ ਸੂਟ ਦਾਂਗੇ। ਇਹ ਪਿਓਰ ਬਰਬਰੀ ਹੈ, ਇਹ ਚਾਰ ਹਜ਼ਾਰ ਤੋਂ ਸ਼ੁਰੂ ਹੁੰਦਾ ਹੋਲਸੇਲਰਾਂ ਕੋਲ।
ਹਾਂਜੀ,
ਆ ਲੋ ਅਠਾਈ ਸੌ ਰੁਪਏ ਚ ਦਾਂਗਾ। ਆ ਦੇਖੋ ਪੀਸ ਜਰਾ, ਇਹਨੂੰ ਕਹਿੰਦੇ ਫੋਰ ਸਾਈਡ।
ਦੁਪੱਟੇ ਦਾ ਵੀ ਵਰਕ ਬੜਾ ਪਿਆਰਾ ਹੈ।
ਹੁਣ ਭਾਜੀ ਮੈਨੂੰ ਦੱਸੋ ਮੈਂ ਕੀ ਕਰਾਂ, ਸੱਤ ਹਜ਼ਾਰ ਦਾ ਦੇਵਾਂ, ਪੰਜ ਹਜ਼ਾਰ ਦਾ ਦੇਵਾਂ?
ਪੰਤਾਲੀ ਸੌ ਦਾ ਦੇ ਦੋ।
ਆ ਲੋ ਫੜੋ ਫਿਰ ਸੂਟ ਦੇਖ ਲੈ, ਫੋਰ ਸਾਈਡ, ਇੱਧਰ ਦੇਖ ਲੈ, ਹੈਂਡ ਵਰਕ ਹੈ।
ਹਾਂ ਬਿਲਕੁਲ।
ਆ ਲੋ ਚੱਕੋ, ਮੇਰੀਆਂ ਭੈਣਾਂ ਵਾਸਤੇ ਸਪੈਸ਼ਲ ਰੇਟ ਕਰਤਾ ਮੈਂ, ਨਾ ਸੱਤ ਹਜ਼ਾਰ ਨਾ ਪੰਜ ਹਜ਼ਾਰ, ਪੰਤਾਲੀ ਸੌ ਤੂੰ ਗਿਆ, ਮੈਂ ਕਿਹੜਾ ਰਿਟੇਲਰ ਨਾ ਚੱਕੋ ਤਿੰਨ ਹਜ਼ਾਰ ਦਾ।
ਹਾਂ
ਕੰਮ ਦੇਖੋ ਕੀਤਾ ਹੋਇਆ ਹੈਂਡ ਵਰਕ ਨਾਲ।
ਜੀ
ਦੁਪੱਟਾ ਖੋਲ ਦੇ, ਐਲਾ ਚਾਰ ਕਲਰ ਦਾ ਚਾਰਟ। ਉਹ ਅੱਠ ਨੌ ਹਜ਼ਾਰ ਤੋਂ ਦੁਕਾਨਦਾਰ ਗੱਲ ਕਰਦਾ ਸ਼ੁਰੂ।
ਹਾਂਜੀ,
ਐ ਲੋ ਫੜੋ ਅਠੱਤੀ ਸੌ ਚ। ਇਹ ਆਹ ਦੇਖੋ ਪੀਸ, ਕਮਾਲ ਹੀ ਕਰਤੀ, ਇਹਨੂੰ ਕਹਿੰਦੇ ਕੰਮ ਹੈਂਡ ਵਰਕ।
ਗਲੇ ਦੇ ਕੰਮ, ਫਰੰਟ ਤੇ ਹੈਂਡ ਵਰਕ, ਘੇਰਾ, ਬਾਜੂ ਵਰਕ, ਦੁਪੱਟਾ ਵੀ ਪਿਆਰਾ ਜਿਹਾ
ਐਲੋ ਐਚ ਬਲੈਕ ਕਲਰ, ਐਲੋ ਪੀਚ ਕਲਰ,
ਜੀ
ਐਲੋ ਔਰੇਂਜ ਕਲਰ,
ਜੀ।
ਐਲੋ ਸਕਾਈ ਕਲਰ।
ਸੋ ਲੈ ਜੋ ਭਾਈ ਲੈ ਬਸ
ਬਾਬੇ ਦੀ ਹੱਟੀ ਦੇ ਓਪਨ ਚੈਲੰਜ ਨਾਲ ਭਾਜੀ ਉਨੱਤੀ ਸੌ ਰੁਪਏ ਦਾ ਸੂਟ।
ਆ ਦੇਖ।
ਮੇਰੀਆਂ ਭੈਣਾਂ ਲਈ ਸਪੈਸ਼ਲ ਹਾਈ ਕਲਾਸ ਬ੍ਰਾਂਡ ਦੇ ਸੂਟ। ਐਲੋ ਭਾਜੀ, ਇਹ ਸਲਵਾਰ ਦੇ ਪਹੁੰਚੇ ਆ ਹੈਗੀ ਇਹ ਸੂਟ ਦੀ ਫੋਟੋ
ਹੂੰ ਏਦਾਂ ਦਾ।
ਐਦਾਂ ਦਾ, ਇਹਨੂੰ ਕਹਿੰਦੇ ਸ਼ਰਟ, ਉਹ ਵੀ ਐਮਬ੍ਰੋਇਡਰੀ ਡਿਜੀਟਲ ਦੇ ਨਾਲ ਪੂਰੀ ਐਮਬ੍ਰੋਇਡਰੀ ਕੀਤੀ ਹੋਈ ਹੈ।
ਹਾਂਜੀ
ਇਹਨੂੰ ਕਹਿੰਦੇ ਆ ਨਾਲ ਡਿਜੀਟਲ ਦੁਪੱਟਾ ਜੋ ਫੋਟੋ ਤੇ ਹੈ। ਆ ਦੇਖੀਏ ਚੀਜ਼ਾਂ, ਰੇਟ ਕੀ ਇਹਦਾ?
ਹਾਂਜੀ
ਧਮਾਕਾ ਅਠਾਰਾਂ ਸੌ ਰੁਪਏ, ਹੋਲਸੇਲ ਅਠਾਰਾਂ ਸੌ ਰੁਪਏ ਦੇ ਰਹੇ ਆ।
ਹਾਂਜੀ, ਅਠਾਰਾਂ ਸੌ ਰੁਪਈਆ ਰੇਟ ਦਾ ਆ ਵੀ ਅਠਾਰਾਂ ਸੌ ਰੁਪਏ ਚ।
ਉਹ ਦੇ ਰਹੇ ਆ ਵੱਡੇ ਵੀਰ, ਚੀਜ਼ ਦੇਖ, ਗੱਲ ਦੇਖ, ਕੰਮ ਦੇਖ। ਇਹਨੂੰ ਕਹਿੰਦੇ ਪਿਓਰ ਡਿਜੀਟਲ, ਇਹਨੂੰ ਕਹਿੰਦੇ ਕੰਮ, ਇਹਨੂੰ ਕਹਿੰਦੇ ਡਿਜੀਟਲ, ਇਹ ਆ ਬ੍ਰਾਂਡ।
ਹਾਂ ਜੀ,
ਠੀਕ ਹੈ ਜੀ। ਆਹ ਦੇਖੋ ਦੁਪੱਟੇ ਕਿੱਦਾਂ ਲੱਗਾ ਪੀਸ,
ਬੁਰਾ ਵਧੀਆ ਲੱਗਾ। ਰੰਗ ਵੀ ਕਿੰਨੇ ਆ,
ਆਹ ਦੇਖੋ, ਇਹੀ ਅੱਠ ਹਜ਼ਾਰ, ਇਹੀ ਨੌ ਹਜ਼ਾਰ ਹੈਂਗਰਾਂ ਤੇ ਟੰਗ ਕੇ ਸ਼ੋਰੂਮਾਂ 'ਚ ਡੰਮੀਆਂ ਤੇ ਲੱਗ ਕੇ ਸੈਂਤੀ ਸੌ ਰੁਪਏ ਦਾ ਸੂਟ ਵੀ।
ਡੰਮੀਆਂ ਤੇ ਲਾ ਕੇ।
ਆ ਮੈਂ ਸੂਟ ਰੱਖਦਾ, ਆਹ ਪੀਸ ਦੇਖ ਲਓ, ਕੰਮ ਦੇਖ ਲਓ, ਫੋਟੋ ਖਿੱਚ ਲਓ, ਹੈਂਡ ਵਰਕ ਦੇਖ ਲਓ।
ਹਾਂਜੀ
ਠੀਕ ਹੈ ਜੀ।
ਮੈਂ ਵੀਰੇ ਇਹ ਸੂਟ ਪੈਂਤੀ ਸੌ ਦਾ ਦਾਂਗਾ, ਜਾਂ ਮੈਨੂੰ ਦੇ ਜਾਓ ਜਾਂ ਮੇਰੇ ਤੋਂ ਲੈ ਜਾਓ।
ਹਾਂਜੀ, ਰੰਗ ਇਹ ਚ ਕਾਫੀ ਹੋਣਗੇ।
ਆਹ ਪੀਸ ਦੇਖ ਲਓ, ਚਾਰ ਕਲਰ, ਬ੍ਰਾਂਡ ਦੇ ਪੀਸ, ਤੋਹਫੇ ਪੈਂਤੀ ਸੌ ਰੁਪਏ।
ਪੈਂਤੀ ਸੌ ਰੁਪਈਆ।
ਐਦਾਂ ਦੇ ਪੀਸ ਹੈ ਵੀ, ਹੈਨਾ? ਆਹ ਦੇਖੋ ਚੀਜ਼ਾਂ। ਅਹੀ ਆਹ ਭਾਵੇਂ ਇੱਕ ਲੋ ਭਾਵੇਂ ਦੋ ਲੋ, ਅਹੀ ਨਹੀਂ ਉਹ ਇਦਾਂ ਦਾ ਕੰਮ ਕਰ ਸਕਦੇ।
ਤੁਸੀਂ ਕਿੱਦਾਂ ਦਾ ਕਰਨਾ?
ਸਾਨੂੰ ਨੀਂਦ ਨਹੀਂ ਆਣੀ ਕਿਸੇ ਨੂੰ ਲੁੱਟ ਕੇ। ਆਹ ਚੱਕੋ ਪਚਵੰਜਾ ਸੌ ਰੁਪਏ ਦਾ ਸੂਟ ਜੇ। ਆਹ ਦੇਖ, ਤੋਹਫੇ ਕਲਰ ਬਣਾਉਣਾ ਬਾਬੇ ਦੀ ਹੱਟੀ ਵਾਲਾ।
ਹਾਂਜੀ,
ਇਦਾਂ ਦੀਆਂ ਮੇਰੀਆਂ ਭੈਣਾਂ ਲਈ ਬ੍ਰਾਈਡਲ ਫੈਂਸੀ ਪਾਰਟੀ ਵੇਅਰ ਸੂਟ, ਓਏ ਐਦਾਂ ਦੀਆਂ ਚੀਜ਼ਾਂ ਇਹ ਮੇਰੀਆਂ ਭੈਣਾਂ ਲਈ ਸੂਟ ਨੇ।
ਤੋਹਫੇ ਵੀ ਤਕੜੇ।
ਪੈਸੇ ਨਹੀਂ ਕਮਾਣੇ, ਸਮਾਈਲ ਚਾਹੀਦੀ, ਮੇਰੀ ਭੈਣਾਂ ਖੁਸ਼, ਗੱਲ ਖਤਮ। ਆਹ ਸੂਟ ਨਾ ਪੰਤਾਲੀ ਸੌ, ਸੰਤਾਲੀ ਸੌ, ਕੋਈ ਨਹੀਂ, ਆ ਲੋ ਪੱਚੀ ਸੌ ਦਾ ਲੈ ਜਾਓ, ਕੋਈ ਗੱਲ ਨਹੀਂ, ਪੱਚੀ ਸੌ ਦੇਵਾਂਗਾ।
ਹਾਂ, ਪੱਚੀ ਸੌ ਦਾ
ਆ ਲੋ, ਆ ਚੱਕੋ ਪੱਚੀ ਸੌ। ਆ ਆ ਸੂਟ ਜਰਾ ਦੇਖ ਤਾਂ ਸਹੀ ਜਰਾ ਨੇੜੇ ਕਰਕੇ
ਇਹਦਾ ਸਾਰਾ ਹੀ ਜਾਲ ਬਣਿਆ ਪਿਆ ਹੈ ਫਰੰਟ।
ਦੇਖ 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 ਮੇਰੇ ਵੀਰ, ਆ ਪੀਸ ਦੇਖ, ਆ ਦੇਖ ਦੁਪੱਟਾ ਨੇੜੇ ਕਰਕੇ ਦਿਖਾ ਬਾਊ, ਨੇੜੇ ਕਰਕੇ ਕੱਟ ਵਰਕ ਦਿਖਾ ਇਹਦਾ
ਦੁਪੱਟਾ ਵੀ ਦੇਖੋ ਪੂਰਾ ਪ੍ਰੋਪਰ। ਆਹ ਦੇਖੋ ਦੁਪੱਟਾ, ਆਹ ਦੇਖੋ ਫਰੰਟ ਸੂਟ ਦਾ ਰੰਗ ਇਹਦੇ ਵਿੱਚ ਬਹੁਤ ਸੁਪਰ ਸੁਪਰ।
ਹੈ।
ਆਹ ਵੀ ਦੇਖੋ ਰੰਗ, ਇਦਾਂ ਦੇ ਰੰਗ। ਆਹ ਵੀ ਦੇਖੋ ਰੰਗ, ਆਹ ਵੀ ਦੇਖੋ ਰੰਗ।
ਇਹਦੇ ਵਿੱਚ ਮੈਂ ਤੈਨੂੰ ਆਹ ਪੀਸ ਦੇਖ ਲਿਆ ਨੇੜੇ ਕਰਕੇ, ਇਹੀ ਪੀਸ ਪਚਾਨਵੇਂ ਸੌ ਦਾ, ਇਹੀ ਦਸ ਹਜ਼ਾਰ ਦਾ, ਇਹੀ ਅੱਠ ਹਜ਼ਾਰ ਦਾ।
ਹਾਂਜੀ, ਹੂੰ, ਇਹੀ ਅੱਠ ਹਜ਼ਾਰ ਦਾ,
ਇਹ ਪੀਸ ਕੋਈ ਦੁਕਾਨਦਾਰ ਪਾਉਂਦਾ ਹੀ ਨਹੀਂ ਵੀਡੀਓ 'ਚ।
ਹਾਂ ਹਾਂ
ਅਗਲਾ ਕੋਈ ਰੇਟ ਕੀ ਦੱਸਾਂਗੇ, ਠੀਕ ਹੈ ਨਾ? ਓਪਨਲੀ ਰੇਟ ਪਾਤਾ ਜੀ, ਲੈ ਜਾਓ ਪੰਤਾਲੀ ਸੌ ਰੁਪਏ ਦਾ। ਆ ਪਹਿਲਾਂ ਬਾਰਡਰ ਦੇਖੋ ਮੇਰੀਆਂ ਭੈਣੋ, ਇਹ 'ਚ ਹੈਂਡ ਵਰਕ ਦੇਖੋ, ਪੰਜ ਤਰ੍ਹਾਂ ਦਾ ਕੰਮ ਕੀਤਾ ਹੋਇਆ ਇਹ 'ਚ, ਪੰਜ ਤਰ੍ਹਾਂ ਦਾ, ਛੇ ਤਰ੍ਹਾਂ ਦਾ।
ਹਾਂਜੀ,
ਆਹ ਦੇਖੋ ਦਰਦੋਜ਼ੀ, ਨੋਟਸ ਵਰਕ, ਤਿੱਲੇ ਦਾ ਕੰਮ। ਆ ਉੱਪਰ ਦੇਖੋ ਕੰਮ ਸਾਰਾ ਹੈਂਡ ਦਾ।
ਪੰਤਾਲੀ ਸੌ ਚ
ਹੱਥ ਲਾਓ ਕੱਪੜੇ ਨੂੰ।
ਪੂਰਾ ਮਲਾਈ ਚੱਲਿਆ।
ਹਾਂਜੀ, ਆ ਦੇਖੋ ਸ਼ਰਟ, ਆਹ ਦੇਖੋ ਪਿਓਰ ਬਰਬਰੀ ਕਹਿੰਦੇ ਇਹਨੂੰ। ਆ ਇਹ ਹੁੰਦੀ ਹੈ ਕਾਰੀਗਰੀ, ਆ ਡਿਜੀਟਲ ਦੇ ਇਹ ਆ ਕਾਰੀਗਰੀ। ਘੇਰਾ ਦਿਖਾ ਜਰਾ।
ਹਾਂਜੀ ਹਾਂਜੀ,
ਆਹ ਦੇਖੋ ਦੁਪੱਟਾ, ਆ ਦੇਖੋ ਦਾ ਪੀਸ,
ਰੇਟ ਦੱਸੋ।
ਸਤਾਈ ਸੌ ਰੁਪਏ ਦਾ ਸੂਟ। ਜੇ ਕਿਸੇ ਨੇ ਬਿਜ਼ਨਸ ਕਰਨਾ ਤਾਂ ਸਾਡੇ ਕੋਲ ਆਓ, ਅਸੀਂ ਤੁਹਾਨੂੰ ਕੰਮ ਵੀ ਕਰਾ ਕੇ ਦਾਂਗੇ ਤਰੀਕੇ ਨਾਲ, ਤੁਹਾਡੇ ਪੈਸੇ ਵੀ ਘੱਟ ਲੱਗਣਗੇ, ਕੱਪੜੇ ਦਾ ਲੋਸ ਵੀ ਨਹੀਂ ਹੋਊਗਾ, ਘਾਟਾ ਵੀ ਨਹੀਂ ਪਊਗਾ, ਸਭ ਤੋਂ ਵੱਡਾ ਬੈਨੀਫਿਟ ਮਿਲੇਗਾ। ਸੈੱਟ ਲੈਣ ਦੀ ਲੋੜ ਨਹੀਂ। ਆ ਜਿੰਨੇ ਸੂਟ ਦਿਖਾਏ ਆ, ਕਿਸੇ ਹੋਲਸੇਲਰ ਕੋਲ ਚਲੇ ਜਾਓਗੇ ਨਾ, ਇਦਾਂ ਮੁੱਠੇ ਦੇਣੇ ਆ। ਸਾਡੇ ਕੋਲ ਕੱਲਾ ਕੱਲਾ ਲੈ ਜਾਓ, ਤੁਹਾਡਾ ਵੱਡਾ ਫਾਇਦਾ। ਨੰਬਰ ਨੌਂ ਅੱਠ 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 ਜ਼ੀਰੋ ਚਾਰ ਸੱਤ ਦੋ ਤਿੰਨ, ਬਾਬੇ ਦੀ ਹੱਟੀ, ਜਲੰਧਰ ਬੱਸ ਅੱਡੇ ਸਾਹਮਣੇ। ਮਿਲਦੇ ਆ ਅਗਲੀ ਵੀਡੀਓ 'ਚ।
ਫਾਇਦੇ ਕਰ ਦਿੱਤੇ ਆ, ਰੇਟਾਂ 'ਚ ਬਹੁਤ ਜ਼ਿਆਦਾ ਫਰਕ ਕੱਢਤਾ। ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ ਆ ਜਾਓ, ਵੱਡੇ ਫਾਇਦੇ ਹੋਣੇ ਆ। ਕੈਮਰਾਮੈਨ ਆਕਾਸ਼ ਦੇ ਨਾਲ Hardip Singh Taggar, Saanjh Tv Jalandhar.